ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕਵੈਸਟ ਹੈ ਤੁਹਾਡੇ ਅਗਾੜੀ, ਕਿਤੋਂ ਵੀ ਖਰੀਦਦਾਰੀ ਕਰਦੇ ਜੇ, ਦੋ ਟਾਈਮ ਲਾਜ਼ਮੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਜੇ ਕੋਈ ਦੂਰ ਬੈਠਾ, ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰੋ, ਕੋਈ ਵੀ ਜਿਹੜੀ ਪਿੱਛੇ ਉਲਾਂਭੇ ਵਾਲੀ ਗੱਲ ਨਾ ਰਹਿ ਜੇ। ਸੱਜਣੋ, ਦੱਬ ਕੇ ਵੀਡੀਓ ਸ਼ੇਅਰ ਕਰ ਦਿਆ ਕਰੋ, ਕਿਉਂਕਿ ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ, ਕੋਈ ਮਾਤੜ ਆਪਦੀ ਖਰੀਦਦਾਰੀ ਕਰ ਸਕਦਾ। ਪਹੁੰਚਿਆ ਪਿੰਡ ਡੱਲ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਬਲਵਿੰਦਰ ਸਿੰਘ ਦੇ ਫਾਰਮ ਤੇ। ਦੋ ਸੱਜਣੋ ਝੋਟੀਆਂ ਤਾਜ਼ੀਆਂ ਸੂਈਆਂ ਸਵਾਈਆਂ, ਬਿਲਕੁਲ ਤਾਜ਼ੀਆਂ ਸੂਈਆਂ ਗਿੱਲੇ ਨਾੜੂ ਤੇ। ਵਧੇਰੇ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਫਰਜ਼ ਸਮਝ ਕੇ ਜੁੜੇ ਰਹੋ ਜਰੂਰ ਐਂਡ ਤੱਕ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਕਿੱਦਾਂ ਬਾਈ ਬਲਵਿੰਦਰ ਸਿੰਘ?
ਵਧੀਆ ਵੀਰ ਜੀ, ਵਧੀਆ, ਤੁਸੀਂ ਚੜ੍ਹਦੀ ਕਲਾ।
ਚੜ੍ਹਦੀ ਕਲਾ, ਕਾਇਮ ਸਿੱਧਾ।
ਹਾਂਜੀ, ਡੇਰਾ ਬਾਬਾ ਦੀਪ ਸਿੰਘ।
ਠੀਕ ਹੈ ਜੀ। ਪਿੰਡ ਡੱਲ ਤੇ ਜ਼ਿਲ੍ਹਾ?
ਹਾਂਜੀ, ਪਿੰਡ ਦਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਜੀ। ਮੋਬਾਈਲ ਨੰਬਰ ਬਾਈ?
98767 ਤੇ 76900।
ਠੀਕ ਹੈ ਜੀ। ਤੇ ਸ਼ੁਰੂਆਤ ਕਰੀਏ ਪਹਿਲਣ ਝੋਟੀ ਤੋਂ ਨਾ, ਪਲੂਣ ਆ ਗਈ।
ਹਾਂਜੀ, ਪਹਿਲਾਂ ਜੀ। ਹਾਂਜੀ, ਦੁੱਧ ਵੀਰ ਜੀ ਮਤਲਬ ਦੁੱਧ 10 11 ਹੋਊਗਾ, ਤੂੰ 10 ਹੀ ਮੰਨ ਕੇ ਚੱਲ।
ਤੇ ਦੁੱਧ ਕਿੰਨਾ ਹੈ ਮੌਕਿਆ? ਠੀਕ ਆ, 10।
ਹਾਂਜੀ, ਠੰਡੀ ਸੀਲ ਬਹੁਤ ਜ਼ਿਆਦਾ।
ਠੀਕ ਆ।
ਹਾਂਜੀ
ਲਓ ਸੱਜਣੋ, ਪਹਿਲੀ ਵੀਡੀਓ ਇਸ ਘਰ ਤੋਂ ਬਣਨ ਲੱਗੀ ਆ ਪਿੰਡ ਡੱਲ ਤੋਂ। ਚਲੋ ਵਪਾਰ ਲਾਈਨ ਦਾ ਥੋੜਾ ਬਹੁਤਾ ਕੀਤਾ, ਕੋਈ ਜ਼ਿਆਦਾ ਕੀਤਾ ਨਹੀਂ ਕਹਿ ਸਕਦੇ, ਘਰੇਲੂ ਫਾਰਮ ਵੀ ਕਹਿ ਸਕਦੇ ਆ ਇਹਨੂੰ ਫਾਰਮ ਨੂੰ, ਕਿਉਂਕਿ ਜ਼ਿਆਦਾਤਰ ਨਹੀਂ, ਕੋਈ ਇੱਕ ਅੱਧਾ ਟਾਵਾਂ ਟੱਲਾ ਡੰਗਰ ਪਸ਼ੂ ਮਿਲ ਗਿਆ ਤੇ ਜ਼ਰੂਰ ਕੋਈ ਚੰਗਾ ਪੀਸ, ਇਹ ਨਹੀਂ ਕੋਈ ਚੰਗਾ ਪੀਸ ਲੈ ਆਉਂਦੇ ਆ, ਘਰੇਲੂ ਵਾਲਾ ਹੀ ਕਹਿ ਸਕਦੇ ਆ ਤੇ ਵਪਾਰ ਲਾਈਨ ਦਾ ਕੀਤਾ ਵੀ ਦੋਵੇਂ ਰਲਮਾਇਆ ਕੰਮ ਆ।
ਹਾਂਜੀ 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 ਹਾਂਜੀ।
ਤੇ ਝੋਟੀ ਪਹਿਲਾ ਸੂਆ ਪਲੂਣ, 10 ਕਿਲੋ ਦੁੱਧ ਆ। ਖੋਲ ਕੇ ਤੋਰਾ ਚੈੱਕ ਕਰਾਉਣੇ ਆ ਤੇ ਮਗਰ ਮੇਲ ਕਾਫ ਬੱਚਾ ਆ ਗਿਆ ਸੱਜਣੋ। ਠੀਕ ਹੈ ਜੀ। ਮੈਲੇ ਤੇ ਚੱਲਣਾ ਬਾਈ ਅਜੇ?
ਮੇਰੇ ਤੇ ਇਹਨੂੰ ਅੱਜ ਤੋਂ ਦਿਨ ਹੋ ਗਏ 20 ਵੀਰ ਜੀ ਸੂਈ, ਮੈਲਾ ਚੱਲ ਚੁੱਕੀ ਹੋ।
ਅੱਛਾ, ਫਿਰ ਮੈਲਾ ਚੱਲ ਚੁੱਕੀ ਹੋਊਗੀ। ਠੀਕ ਆ।
ਹਾਂਜੀ,
ਲਓ ਸੱਜਣੋ, ਮੈਲਾ ਜਿਹੜਾ ਸੁੱਟਤਾ ਨੇ।
ਉਹ ਜਿਹੜੀ ਆ ਉਹ ਅਜੇ ਮੇਲੇ ਤੇ ਆਉਣੀ ਵੀਰ ਜੀ।
ਠੀਕ ਆ।
ਹਾਂਜੀ
ਤੇ ਬਿਲਕੁਲ ਗੋਲ ਨਿੱਕੀ ਸਿੰਗੀ ਕਹਿ ਸਕਦੇ ਆ।
ਹਾਂਜੀ, ਵੇਖੋ ਵੀਰ ਜੀ।
ਪਹਿਲਾ ਸੂਆ ਝੋਟੀ ਆ, ਕਾਲੀ ਸ਼ਾਹ ਇੱਕ ਰੰਗ ਭੌਰ ਹੈਗੀ। ਲਓ ਜੀ, ਤੇ ਥਣ ਚੰਗਾ ਲੱਗਾ, ਨੋਕ ਵਾਲਾ ਸੱਜਣੋ ਥਣ ਲੱਗਾ। ਤੋਰ ਦੋ ਲੰਮੀ। ਤੇ ਕੱਦ ਪੂਰਾ ਵੱਡਾ, ਛੋਟਾ ਢਾਂਚਾ ਨਹੀਂ, ਪੂਰੇ ਵੱਡੇ ਢਾਂਚੇ ਦੇ ਵਿੱਚ ਆਉਂਦੀ ਆ। ਲੈ ਆਓ।
ਹਾਂ, ਠੰਡੀ ਬਹੁਤ ਜ਼ਿਆਦੀ ਹੈ।
ਤੇ ਸੀਲ ਭਾਵੇਂ ਜਿਸ ਤਰ੍ਹਾਂ ਮਰਜ਼ੀ ਚੋਈ ਜਾਓ, ਇਸ ਤਰ੍ਹਾਂ ਹੀ ਭਾਵੇਂ ਧਾਰਾਂ ਮਾਰੀ ਜਾਓ, ਤੇ ਬੱਚੇ ਦਾ ਕਰਕੇ ਇਹਨੇ ਖਿੱਚਣਾ। ਚਲੋ ਲਾਗੇ ਜਾ ਕੇ ਕਰਵਾ ਦਿਓ ਚੈੱਕ। ਨਿੱਕਾ ਨਿੱਕਾ ਗੋਲ ਸਿੰਗ ਆ, ਬਿਲਕੁਲ ਖੁੱਤੀਆਂ ਦੇ ਨਾਲ ਹੀ ਕਲਿੱਪਾਂ ਕੋ ਜਿਵੇਂ ਕਲਿੱਪ ਜੁੜਿਆ ਹੁੰਦਾ, ਇਵੇਂ ਕਹਿ ਸਕਦੇ ਹਾਂ ਕਿ ਵੱਜਾ। ਲਓ ਜੀ ਸੱਜਣੋ, ਆਹ ਸੀਲ ਗਾਣੀ 'ਚ ਮਿਲਦੀਆਂ, ਜਿੰਨੇ ਮਰਜ਼ੀ ਪੈਸੇ ਲਾ ਦਈਏ, ਕਿਉਂਕਿ ਜਿਹੜਾ ਛਟਾਕਲ ਡੰਗਰ ਹੁੰਦਾ ਏ 2-4 ਕਿਲੋ ਦੁੱਧ ਵੱਧ ਦੇ ਦੂਗਾ ਤੇ ਉਹਦਾ ਕੀ ਫਾਇਦਾ।
ਲਓ ਜੀ, ਇਸ ਤਰ੍ਹਾਂ ਹੀ ਧਾਰਾਂ ਮਾਰਦੀਆਂ। ਚੋਣ ਸੀਲ ਹੋ ਗਈ, ਪਸਮਾ ਪਾ ਕੇ ਚੈੱਕ ਕਰਿਓ। ਬਿਲਕੁਲ ਗੰਨੇ ਵਾਂਗੂ ਪੋਲੀ ਧਾਰ ਹੋਊਗੀ। ਕਿਉਂ ਬਾਈ ਬਲਵਿੰਦਰ?
ਹਾਂਜੀ ਹਾਂਜੀ ਹਾਂਜੀ, ਪੋਲੀ ਪੋਲੀ।
ਕੋਈ ਭੂਰ ਛਟਾ ਨਾ, ਕੋਈ ਭੂਰ ਛਟਾ ਨਾ ਕੋਈ ਵੱਧ ਘੱਟ ਹੋਊਗਾ ਸੱਜਣੋ।
ਨਾ ਨਾ, ਕੋਈ ਬਾਅਦ ਚੋ ਕੇ ਵਿਖਾ ਦੇਣੇ, ਉਹ ਨਹੀਂ ਚੱਕਰ।
ਚਲੋ ਧਾਰ ਇੱਕ ਇੱਕ ਮਾਰੀ, ਇੱਕ ਇੱਕ ਧਾਰ ਨਾ ਖਾਸ ਕਰਕੇ ਨਹੀਂ।
ਨਿੱਕੇ ਇਹਦਾ ਬੱਚਾ ਲਾ ਕੇ ਆਪਾਂ ਵੇਚਨੇ ਹੋਣੇ ਇਹਦਾ ਵਿਖਾ ਦੇਣੇ।
ਤੇ ਬੱਚਾ ਲਾ ਦੇ ਇੱਕ ਇੱਕ ਧਾਰ, ਹਾਂ ਲਾ ਦੇ।
ਉਹ ਨਿੱਕੇ ਲਿਆ ਬਾਲਟੀ ਫੜ ਕੇ ਬਹਿ ਥੱਲੇ ਤੇ ਨਿੱਕੇ ਨੇ ਚੋ।
ਲਓ ਸੱਜਣੋ, ਬੱਚਾ ਲਾ ਕੇ ਆਪਾਂ ਵਿਖਾਤੀ ਆ, ਧਾਰਾਂ ਮਾਰ ਕੇ ਬਾਈ ਵਿਖਾ ਦਿੱਤਾ। ਕਿਆ ਬਾਤ ਹੈ, ਬਸ ਕਰ ਬਈ, ਗੰਨੇ ਵਾਂਗੂ ਬਿਲਕੁਲ ਪੋਲੀ ਧਾਰ ਆਉਂਦੀ ਆ। ਕਿਆ ਬਾਤ ਹੈ, ਨਜ਼ਾਰਾ ਹੀ ਆ ਗਿਆ ਚੋਣ ਦਾ। ਤੇ ਥਣ ਬਹੁਤ ਸੋਹਣਾ ਲੱਗਾ ਸੱਜਣੋ, ਕਿਆ ਬਾਤ ਹੈ, ਜੀਂਦੀ ਰਹੇ। ਥਣ ਚੰਗਾ ਕੱਢਿਆ। ਲਾ ਦੇ ਮਾੜੀ ਜੀ ਝੋਟੀ, ਇੱਕ ਨਾਲ ਲਾ ਦੇ, ਪਰਲੇ ਬੰਨੇ ਨੂੰ ਕਰਦੀ।
ਹੂੰ।
ਲੇਵਾ ਸੱਜਣੋ ਲੈ ਪਸਮਿਆ ਹੋਰ ਹਿਸਾਬ ਨਾਲ ਟਾਈਪ ਦਾ ਸੋਹਣਾ ਬਣਾ ਆਈ ਹੈ, ਨਖੇੜ ਆਈ ਹੈ ਲੇਵਾ ਜਿੰਨਾ ਵੀ ਆ ਪੂਰਾ, ਜਿਵੇਂ ਕਮਲ ਦਾ ਫੁੱਲ ਖਿੜਦਾ ਐਵੇਂ ਖੇੜ ਆਇਆ ਹਨਾ।
ਹਾਂਜੀ ਹਾਂਜੀ।
ਤੇ ਇਹ ਰੇਟ ਕਿੰਨਾ ਕੀਤਾ ਬਾਈ?
ਇਹਦਾ ਰੇਟ ਭਾਵੇਂ ਇੱਕ ਵੀਹ ਕਰ ਲਾ ਵੀ।
ਅੱਛਾ, ਹਾਂ ਨਾ ਬਾਈ,
ਹਾਂ ਨਾ।
ਇੱਕੋ ਹੀ ਨਹੀਂ, ਜਾਇਜ਼ ਕਰਕੇ ਇੱਕੋ ਹੀ ਦੇ ਦੇ।
10 ਦੀ ਛੱਡ ਦੀਆਂ। 5 ਦੀ।
ਮੈਂ ਨਾ ਹੋਰ ਜਾਣ ਦੇ, ਪਹਿਲੀ ਵੀਡੀਓ ਫੜ ਲਓ ਫੜ ਲਓ ਹੀ ਹੋ ਜੇ ਆਕੇ ਕਿ ਇੱਕੋ ਹੀ ਜਾਣਾ ਡਾਲੀ ਆ।
ਇੱਕੋ ਹੀ ਗੱਲ। ਹਾਂ ਡਾਲੀ ਤੇ ਚਾਰ ਘੱਟ ਲੱਖ ਦੀ ਹੋ ਗਈ।
ਹਾਂ ਨਹੀਂ, 95 ਦੀ ਹਾਂ ਤੇ ਨਾਲ ਲੀਕ ਹੀ ਮਾਰ ਦੇ ਜੱਟਾ।
ਚਲੋ ਹੋ ਗਈ ਵੀਰ ਜੀ 95।
ਠੀਕ ਆ, ਦੂਜੇ ਸੂਏ ਆ ਤੋਰੀ।
ਠੀਕ ਹੈ।
ਇਹ ਤਾਜੀ ਸੂਈ ਹੈ ਨਾ?
ਹਾਂ, ਇਹ ਤਾਜੀ ਸੂਈ, ਇਹ ਨਾੜੂ ਨਾਲ ਆ।
ਕੱਲ ਸੂਈ ਤੇ ਪਰਸੋਂ?
ਹਾਂਜੀ।
ਕਿੱਦਣ ਸੂਈ ਆ?
ਹਾਂ ਵੀ ਨਾੜੂ ਨਾਲ ਆ, ਕੱਲ ਪਰਸੋਂ ਸੂਈ ਹੈ।
ਠੀਕ ਆ। ਲਓ ਸੱਜਣੋ, 2 ਕੁ ਦਿਨ ਹੋ ਗਏ ਸੂਈ ਨੂੰ, ਬਿਲਕੁਲ ਗਿੱਲਾ ਨਾੜੂ ਆ। ਇਹ ਬੌਲਾ ਗਿਣ ਲਓ, ਕਿੰਨਾ ਬੌਲਾ ਸਟਾਰਟਿੰਗ ਕੀਤਾ ਬਾਈ?
ਇਹਦੇ ਵਿੱਚ ਜੀ 7 ਤੋਂ 8 ਕਿਲੋ ਦੇ ਵਿੱਚ ਆ।
ਠੀਕ ਆ, 7-8 ਕਿਲੋ ਜਾਣੀ ਕਿ ਬੌਲਾ ਸਟਾਰਟਿੰਗ ਕੀਤਾ ਸੱਜਣੋ।
ਹਾਂਜੀ
ਜ਼ਿਆਦਾ ਤਾਂ ਨਹੀਂ, 12-13 ਕਿਲੋ ਝੋਟੀ ਦੁੱਧ ਭਰੀ ਜਾਊਗੀ ਜਿੰਨੀ ਕੁ, ਕਿਉਂਕਿ ਪਿੱਠ ਪੁੜਾ ਚੰਗਾ ਲੱਗਾ, ਝੋਟੀ ਆ, ਖੋਲਾ ਬੰਨਣੀ ਆ ਹਨਾ।
ਹਾਂਜੀ ਹਾਂਜੀ। ਠੰਡੀ ਸੀਲ ਸਾਹਿਬ। ਦੂਜਾ ਸੂਆ, ਦੂਜਾ ਸੂਆ ਜੀ।
ਦੂਸਰਾ ਸੂਆ ਸੂਈ ਹੋਈ ਆ
ਹਾਂਜੀ।
ਤੇ ਝੋਟੀ ਬਹੁਤ ਸੋਹਣੀ ਆ, ਸਿੰਗ ਸੁੰਗ ਦੀ ਕੁਆਲਿਟੀ ਬਹੁਤ ਸੋਹਣੀ ਆ। ਰਾਜੀ ਬਾਜੀ ਖੋਲਿਆ ਬਿਲਕੁਲ, ਥਣ ਲੇਵਾ ਇੱਕੋ ਜਿਹਾ ਪੱਧਰ ਥਣ ਲੇਵਾ ਸੱਜਣੋ। ਠੀਕ ਆ, ਤੇ ਬਿਲਕੁਲ ਗਿੱਲਾ ਨਾੜੂ ਆ। ਉਹ ਬੱਚੇ ਦਾ ਤੁਸੀਂ ਨਾੜੂ ਵੀ ਵੇਖ ਸਕਦੇ ਥੱਲੇ। ਬਾਈ ਇਹਦਾ ਰੇਟ ਕੀ ਕੀਤਾ? ਇਹਦਾ ਜੈਸ ਨੋ ਜੇ ਕਰ ਦਈਏ ਲਾਗੇ ਜੇ।
ਵੀਰ ਜੀ ਇਹਦਾ ਭਾਵੇਂ ਉਹ ਕਰ ਲਾ, ਇੱਕ ਵੀਹ ਕਰ ਲਾ।
ਹਾਂ
ਇੱਕ ਦਸ ਦੀ ਛੱਡ ਦੇ।
ਜਾਇਜ਼
ਹੂੰ।
ਹਾਂ ਨਾ
ਪੂਰੇ ਦੀ ਛੱਡ ਦੇ।
ਨਹੀਂ, ਪੰਜ ਹੋਰ ਘੱਟ ਕਰੀਏ, ਉੱਥੇ ਕਰ ਦਈਏ।
ਚੱਲ ਹੋ ਗਿਆ 95 95 ਦੀ ਹੋ ਗਈ।
ਭਾਵੇਂ ਪਹਿਲਾਂ ਲੈ ਜਾਣ ਤੇ ਭਾਵੇਂ ਦੂਜਣ ਲੈ ਜਾਣ।
95 95 ਠੀਕ ਹੈ।
ਠੀਕ ਹੈ, ਚੋਣ ਬਾਈ ਚੰਗੀ ਹੈ ਵੀ, ਮਰਵਾ ਧਾਰਾਂ ਇਹਨਾਂ ਵੀ ਜੱਟਾ ਕਰਦੇ ਪੂਰੀਆਂ ਵੀਡੀਓ 'ਚ ਪਤਾ ਲੱਗ ਜਾਂਦਾ ਨਾ ਪਸ਼ੂ ਦਾ।
ਇਹ ਵੀਰ ਜੀ ਆਵੇ ਧਾਰੇ ਮਰਾ ਦਿੰਦੇ।
ਠੀਕ ਹੈ, ਬੱਚਾ ਤਾਂ ਵੈਸੇ ਸੱਜਣੋਂ ਪੈ ਹੀ ਗਿਆ, ਚੁੰਗਣ ਡਿਆ। ਠੀਕ ਆ, ਤੇ ਮੂੰਹ ਜਾਂ ਮਾਰ ਕੇ ਹਟ ਗਿਆ, ਪਰ ਧਾਰਾਂ ਮਰਵਾ ਕੇ ਤੁਹਾਨੂੰ ਜਸ ਕਰਵਾ ਦਿੰਦੇ ਆ। ਲਓ ਸੱਜਣੋ, ਬਿਲਕੁਲ ਪਸਮਾ ਪਾਤਾ ਤੇ ਧਾਰਾਂ ਇਹਦੀਆਂ ਵੀ ਆਪਾਂ ਚੈੱਕ ਕਰਵਾ ਦਿੰਦੇ।
ਹੈ ਮਾੜੀ ਮਾੜੀ। ਹਾਂਜੀ।
ਬਾਕੀ ਨਾੜਾਂ ਨੂੜਾਂ ਵੇਖੋ ਕਰਮਾਂ ਵਾਲੀ ਦੀਆਂ। ਲਓ ਜੀ, ਮਗਰਲੇ ਥਣਾਂ ਦੇ ਫਿਰ ਅਗਲੇ ਦੇ ਮਾਰ ਕੇ ਫਿਰ ਮਗਰਲੇ ਦੇ ਕਰਦੇ ਆ। ਅਗਲੇ ਥਣਾਂ ਦਾ ਸੱਜਣੋ ਪਸਮਾ ਜੇ ਕੱਢਦਾ ਛੇਕ ਤੇ ਨਹੀਂ ਸੂਰੇ। ਕਿਆ ਬਾਤ ਹੈ, ਇਹ ਵੀ ਰੂੰ ਵਰਗੀ ਕੋਈ ਲਾਦੀ ਮਾੜੀ ਜੀ ਲਾਇਆ ਲੇਵਾ ਹੋਰ ਜਾਪਦਾ ਹਨਾ।
ਵੇਖੋ ਜੀ।
ਕਿਆ ਬਾਤ ਹੈ ਸੱਜਣੋ, ਥਣ ਬਹੁਤ ਚੰਗਾ ਕੱਢਿਆ ਇਹਨੇ ਝੋਟੀ ਨੇ ਵੀ। ਬਿਲਕੁਲ ਨਾੜਾਂ ਹੀ ਨਾੜਾਂ ਹਵਾਨੇ ਦੇ ਚਮਕਦੀਆਂ, ਤੁਸੀਂ ਵੇਖ ਸਕਦੇ।
ਹਾਂ, ਬਾਕੀ ਠੰਡੀ ਸੀਲ ਫੁੱਲ ਆ।
ਹਾਂ ਲਾ ਦਿਓ ਪੂਛ ਫੜ ਕੇ। ਵਾਹ, ਵਾਹ, ਤੇ ਇਹਦਾ ਵੀ ਰੇਟ ਸੇਮ ਟੂ ਹੀ ਹੈ ਹਨਾ, 95 95 ਹਜ਼ਾਰ ਦੀ ਜਿਹੜੀ ਮਰਜ਼ੀ ਮੈਂਹ ਲੈ ਜਾਓ ਦੋ ਦੇ ਵਿੱਚੋਂ।
ਦੇਖੋ ਜੀ। ਹਾਂਜੀ, 95 95। ਹਾਂਜੀ,
ਪਹੁੰਚਣਾ ਪਊਗਾ ਪਿੰਡ ਡੱਲ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ। ਸਤਿ ਸ਼੍ਰੀ ਅਕਾਲ।
ਬਸ।